ਹੋ ਬੀਬੀ ਜ਼ਗੀਰ ਕੌਰ ਦੇ ਨਾਲ ਜੁੜੀ ਹੋਈ ਦੇਖਣ ਨੂੰ ਮਿਲਦਾ ਦਿੰਦੀ ਕਿ ਬੀਬੀ ਜ਼ਗੀਰ ਕੌਰ ਦੀਆਂ ਮੁਸ਼ਕਲਾਂ ਕਾਫੀ ਵੱਧਦੀਆਂ ਜਾ ਰਹੀ ਨੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੱਜਦਾਰ ਦੇ ਵੱਲੋਂ ਬੀਬੀ ਜ਼ਗੀਰ ਕੌਰ ਨੂੰ ਨੋਟਿਸ ਭੇਜਿਆ ਗਿਆ ਕਿਹਾ ਗਿਆ ਕਿ ਅਕਾਲ ਤਖਤ ਸਾਹਿਬ ਬੀਬੀ ਜ਼ਗੀਰ ਕੌਰ ਦੇ ਖਿਲਾਫ ਕਾਫੀ ਸ਼ਿਕਾਇਤਾਂ ਪਹੁੰਚੀਆਂ ਸਨ ਇੱਕ ਤਾਂ ਪਹਿਲਾ ਮਾਮਲਾ ਸੀਗਾ ਰੋਮਾ ਨੂੰ ਕਤਲ ਕਰਨ ਦਾ ਅਰਥ ਦੂਜਾ ਮਾਮਲਾ ਸੀਗਾ ਬੀਬੀ ਜਗਿਰਕੌਰ ਦੇ ਉੱਤੇ ਇਲਜ਼ਾਮ ਲੱਗੇ ਸੀ ਉਸਦੇ ਆਪਣੀ ਧੀ ਦਾ ਜਿਹੜਾ ਕਤਲ ਕੀਤਾ ਜਿਹਦੇ ਚੱਲਦੇ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਬੀਬੀ ਜਗਿਰਕੌਰ ਦੇ ਕਾਰਵਾਈ ਕਰਨ ਨੂੰ ਸ਼ਿਕਾਇਤਾਂ ਪਹੁੰਚ ਰਹੀਆਂ ਸਨ ਜਿਹਦੇ ਚੱਲਦੇ ਹੁਣ ਅਕਾਲ ਤਖਤ ਸਾਹਿਬ ਜਥੇਦਾਰ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਨੋਟਿਸ ਭੇਜਿਆ ਗਿਆ ਤੇ ਹਫਤੇ ਦੇ ਅੰਦਰ ਅੰਦਰ ਅਕਾਲ ਤਖਤ ਸਾਹਿਬ ਪਹੁੰਚ ਕੇ ਸਪਸ਼ਟਿਕਰਨ ਦੇਣ ਨੂੰ ਆਖੇ ਦਿੱਤਾ ਕਿ ਲਗਾਤਾਰ ਬੀਬੀ ਜਗੀਰ ਕੌਰ ਦੇ ਨਾਲ ਜੁੜੀ ਵੱਡੀ ਤੇ ਅਹਿਮ ਖਬਰ ਹੈ ਜਿਹੜੀ ਅਕਾਲ ਤਖਤ ਸਾਹਿਬ ਨੇ ਬੀਬੀ ਜਗੀਰ ਕੌਰ ਨੂੰ ਲੈ ਕੇ ਨੋਟਿਸ ਲਿਆ ਨੋਟਿਸ ਜਾਰੀ ਕੀਤਾ ਤੇ ਬੀਬੀ ਜਗੀਰ ਕੌਰ ਤੋਂ ਹਫਤੇ ਦੇ ਅੰਦਰ ਅੰਦਰ ਜਵਾਬ ਮੰਗਿਆ ਜਿਸ ਦੇ ਵਿੱਚ ਲਿਖਿਆ ਰਿਹਾ ਕਿ ਰੋਮਾ ਨੂੰ ਕਤਲ ਕਰਨਾ ਅਤੇ ਆਪਣੀ ਦੀ ਦੇ ਕਤਲ ਦੇ ਇਲਜ਼ਾਮਾਂ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਇਹ ਨੋਟਿਸ ਭੇਜਿਆ ਗਿਆ ਜਿਸ ਗੱਲ ਕੀਤੀ ਹੈ ਬੀਬੀ ਜਗੀਰ ਕੌਰ ਦੀ ਤਾਂ ਹਾਈ ਕੋਰਟ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਧੀ ਦੇ ਕਤਲ ਦੇ ਮਾਮਲੇ ਦੇ ਵਿੱਚ ਬਰੀ ਕੀਤਾ ਹੋਇਆ ਪਰ ਹੁਣ ਸ਼੍ਰੀ ਕਲਤਾ ਸਹਿਬ ਦੇ ਜਥੇਦਾਰ ਦੇ ਵੱਲੋਂ ਇਸ ਮਾਮਲੇ ਦਾ ਗੰਭੀਰ ਨੋਟਿਸ ਲਿਆ ਗਿਆ ਕਿਉਂਕਿ ਜਥੇਦਾਰ ਕਹਿਣਾ ਕਿ ਸਾਡੇ ਕੋਲ ਕਾਫੀ ਇਸ ਮਾਮਲੇ ਲੈ ਕੇ ਸ਼ਿਕਾਇਤਾਂ ਪਹੁੰਚੀ ਜਦੋਂ ਬਾਅਦ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ ਤੇ ਬੀਬੀ ਜਗੀਰ ਕੌਰ ਤੋਂ ਨੋਟਿਸ ਭੇਜਿਆ ਗਿਆ ਹੁਣ ਦੇਖਣਾ ਹੋਵੇਗਾ ਬੀਬੀ ਜਗੀਰ ਕੌਰ ਦੇ ਵੱਲੋਂ ਕਦੋਂ ਤੱਕ ਜਥੇਦਾਰ ਸਹਿਬ ਨੂੰ ਆਪਣਾ ਨੋਟਿਸ ਹੋ ਚਾਸ਼ ਪਾਸਟੀ ਕਰਨ ਸੰਪੇਜ ਜਾਂਦੀ ਕਿ ਲਗਾਤਾਰ ਇਹ ਜਿਹੜੀਆਂ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ ਕਿਉਂਕਿ ਪਹਿਲਾਂ ਅਕਾਲੀ ਦਲ ਦੇ ਪ੍ਰਧਾਨ ਸੁਪਰੀ ਸਿੰਘ ਬਾਦਲ ਨੂੰ ਲੈ ਕੇ ਕਾਫੀ ਸ਼ਿਕਾਇਤਾਂ ਪਹੁੰਚੀਆਂ ਸਨ ਕਿਉਂਕਿ ਹੁਣ ਅਕਾਲੀ ਦਲ ਆ ਜਿਹੜਾ ਦੋ ਧਰਿਆਂ ਦੇ ਵਿੱਚ ਵੰਡਿਆ ਹੋਇਆ ਇੱਕ ਤਾਂ ਫਿਰ ਵੀ ਜੰਨੂ ਮਾਝਾ ਦੇ ਵਿੱਚ ਬੀਬੀ ਜਗੀਰ ਕੋਰ ਤੇ ਹੋਰ ਬਾਕੀ ਲੇਟਰ ਦੇ ਦੂਜਾ ਸਪੀਸਿੰਗ ਪਾਰਲ ਜਿਹੜਾ ਚੱਲਦੇ ਦੋਮਾ ਧੜੇ ਦੇ ਬਲੇ ਦੂਜੇ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਉੱਥੇ ਜਿੱਥੇ ਸਰਵੀਰ ਸਿੰਘ ਬਾਦਲ ਨੂੰ ਲੈ ਕੇ ਬੇਅਦਬੀ ਦੇ ਇਲਜ਼ਾਮ ਲਗਾ ਕੇ ਰਜਾਰਾ ਤੇ ਉੱਥੇ ਹੀ ਹੁਣ ਬੀਬੀ ਜਗੀਰ ਕੋਰ ਦੇ ਨੂੰ ਸਖਤ ਸ਼ਬਦਾਂ ਦੇ ਵਿੱਚ ਕਿਰੇ ਚ ਜਾ ਰਿਹਾ ਕਿ ਬੀਬੀ ਜਗੀਰ ਕੋਰ ਦੇ ਵੱਲ ਰੋਮਾਂ ਦੇ ਕਤਲ ਕੀਤਾ ਗਿਆ ਰੋਮ ਕਟਾਏ ਗਏ ਆਪਣੇ ਅਤੇ ਨਾਲ ਦੂਜੇ ਪਾਸੇ ਜਿਹੜਾ ਉਸ ਦੇ ਆਪਣੀ ਧੀ ਦੇ ਕਤਲ ਦੇ ਇਲਜ਼ਾਮਾਂ ਤਹਿਤ ਜੱਥੇਦਾਰ ਦੇ ਵੱਲੋਂ ਬੀਬੀ ਜਗੀਰ ਕੋਰ ਨੂੰ ਨੋਟਿਸ ਭੇਜਿਆ ਗਿਆ ਹਾਲਾਂਕਿ ਵੱਲੋਂ ਬਰੀ ਕੀਤਾ ਹੋਇਆ ਪਰ ਜੱਜਦਾਰ ਸਾਹਿਬ ਦੇ ਵੱਲੋਂ ਇਸ ਨੂੰ ਲੈ ਕੇ ਗੰਭੀਰ ਨੋਟਿਸ ਲੈ ਕੇ ਆਤੇ ਬੀਬੀ ਜਗੀਰਕੌਰ ਤੋਂ ਇੱਕ ਹਫ਼ਤੇ ਅੰਦਰ ਅੰਦਰ ਇਹਦਾ ਜਵਾਬ ਮੰਗਿਆ ਵੱਡੀ ਖਬਰ ਹੈ ਜਿਹੜੀ ਉਹ ਬੀਬੀ ਜਗੀਰਕੌਰ ਦੇ ਨਾਲ ਜੁੜੀ ਹੋਈ ਦੇਖਣ ਨੂੰ ਮਿਲਦਾ ਦਈ ਕਿ ਬੀਬੀ ਜਗੀਰਕੌਰ ਦੀਆਂ ਮੁਸ਼ਕਲਾਂ ਕਾਫੀ ਵੱਧਦੀਆਂ ਜਾ ਰਹੀ ਨੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੱਜਦਾਰ ਦੇ ਵੱਲੋਂ ਬੀਬੀ ਜਗੀਰਕੌਰ ਨੂੰ ਨੋਟਿਸ ਭੇਜਿਆ ਗਿਆ ਕਿਹਾ ਗਿਆ ਕਿ ਕੱਲ ਤੱਕ ਸਾਹਿਬ ਬੀਬੀ ਜਗੀਰਕੌਰ ਦੇ ਖਿਲਾਫ ਕਾਫੀ ਸ਼ਿਕਾਇਤਾਂ ਪਹੁੰਚੀਆਂ ਸਨ ਇੱਕ ਤਾਂ ਪਹਿਲਾ ਮਾਮਲਾ ਸੀਗਾ ਰੋਮਾ ਨੂੰ ਕਤਲ ਕਰਨ ਦਾ ਹਰ ਦੂਜਾ ਮਾਮਲਾ ਸੀਗਾ ਬੀਬੀ ਜਗਿਰਕੌਰ ਦੇ ਉੱਤੇ ਇਲਜ਼ਾਮ ਲੱਗੇ ਸੀ ਉਹਦੇ ਆਪਣੀ ਧੀ ਦਾ ਜਿਹੜਾ ਕਤਲ ਕੀਤਾ ਜਿਹਦੇ ਚੱਲਦੇ ਲਗਾਤਾਰ ਅੰਸ਼ੀਰ ਕਾਲਤਖ ਸਾਹਿਬ ਦੇ ਕੋਲ ਬੀਬੀ ਜਗਿਰਕੌਰ ਦੇ ਕਾਰਵਾਈ ਕਰਨ ਨੂੰ ਸ਼ਿਕਾਇਤਾਂ ਪਹੁੰਚ ਰਹੀਆਂ ਸਨ ਜਿਹਦੇ ਚੱਲਦੇ ਹੁਣ ਕਾਲਤਖ ਸਾਹਿਬ ਜੱਜਦਾਰ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਨੋਟਿਸ ਭੇਜਿਆ ਗਿਆ ਤੇ ਹਫਤੇ ਦੇ ਅੰਦਰ ਅੰਦਰ ਅਕਾਲ ਤਖਸੈਹ ਪਹੁੰਚ ਕੇ ਸਪਸ਼ਟਿਕਰਨ ਦੇਣ ਨੂੰ ਆਖੇ ਦਾਤੀ ਕਿ ਲਗਾਤਾਰ ਬੀਬੀ ਜਗੀਰ ਕੌਰ ਦੇ ਨਾਲ ਜੁੜੀ ਵੱਡੀ ਤੇ ਅਹਿਮ ਖਬਰ ਹੈ ਜਿਹੜੀ ਅਕਾਲ ਤਖਸੈਹ ਨੇ ਬੀਬੀ ਜਗੀਰ ਕੌਰ ਨੂੰ ਲੈ ਕੇ ਨੋਟਿਸ ਲਿਆ ਨੋਟਿਸ ਜਾਰੀ ਕੀਤਾ ਤੇ ਬੀਬੀ ਜਗੀਰ ਕੌਰ ਤੋਂ ਹਫਤੇ ਦੇ ਅੰਦਰ ਅੰਦਰ ਜਵਾਬ ਮੰਗਿਆ ਜਿਸ ਦੇ ਵਿੱਚ ਲਿਖਿਆ ਰਿਹਾ ਕਿ ਰੋਮਾ ਨੂੰ ਕਤਲ ਕਰਨਾ ਅਤੇ ਆਪਣੀ ਧੀ ਦੇ ਕਤਲ ਦੇ ਇਲਜ਼ਾਮਾਂ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਇਹ ਨੋਟਿਸ ਭੇਜਿਆ ਗਿਆ ਜਿਸ ਗੱਲ ਕੀਤੀ ਹੈ ਬੀਬੀ ਜਗੀਰ ਕੌਰ ਦੀ ਤਾਂ ਹਾਈ ਕੋਰਟ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਧੀ ਦੇ ਕਤਲ ਦੇ ਮਾਮਲੇ ਦੇ ਵਿੱਚ ਬਰੀ ਕੀਤਾ ਹੋਇਆ ਪਰ ਹੁਣ ਸ਼੍ਰੀ ਕਲਤਕ ਸਹਿਬ ਦੇ ਜਥੇਦਾਰ ਦੇ ਵੱਲੋਂ ਇਸ ਮਾਮਲੇ ਦਾ ਗੰਭੀਰ ਨੋਟਿਸ ਲਿਆ ਗਿਆ ਕਿਉਂਕਿ ਜਥੇਦਾਰ ਦਾ ਕਹਿਣਾ ਕਿ ਸਾਡੇ ਕੋਲ ਕਾਫੀ ਇਸ ਮਾਮਲੇ ਲੈ ਕੇ ਸ਼ਿਕਾਇਤਾਂ ਪਹੁੰਚੀ ਜਦੋਂ ਬਾਅਦ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ ਤੇ ਬੀਬੀ ਜਗੀਰ ਕੌਰ ਤੋਂ ਨੋਟਿਸ ਭੇਜਿਆ ਗਿਆ ਹੁਣ ਦੇਖਣਾ ਹੋਵੇਗਾ ਬੀਬੀ ਜਗੀਰ ਕੌਰ ਦੇ ਵੱਲੋਂ ਕਦੋਂ ਤੱਕ ਜਥੇਦਾਰ ਸਹਿਬ ਨੂੰ ਆਪਣਾ ਨੋਟਿਸ ਦਾ ਜਵਾਬ ਪਾਸਟੀ ਕਰਨ ਸੰਪੇਜ ਜਾਂਦੀ ਕਿ ਲਗਾਤਾਰ ਹੈ ਜਿਹੜੀਆਂ ਲਗਾਤਾਰ ਚਚਾਵਾਂ ਚੱਲ ਰਹੀਆਂ ਨੇ ਕਿਉਂਕਿ ਪਹਿਲਾਂ ਅਕਾਲੀ ਦਲ ਦੇ ਪ੍ਰਧਾਨ ਸੁਪਰੀ ਸਿੰਘ ਬਾਦਲ ਨੂੰ ਲੈ ਕੇ ਕਾਫੀ ਸ਼ਿਕਾਇਤਾਂ ਪਹੁੰਚੀਆਂ ਸਨ ਕਿਉਂਕਿ ਉਹ ਅਕਾਲੀ ਦਲ ਆ ਜਿਹੜਾ ਦੋ ਧਰਿਆਂ ਦੇ ਵਿੱਚ ਵੰਡਿਆ ਗਿਆ ਇੱਕ ਤਾਂ ਫਿਰ ਸਿੰਘ ਜੰਨੂ ਮਾਝਾ ਦੇ ਵਿੱਚ ਦੀ ਬਕਰੀਕਰਤੇ ਹੋਰ ਬਾਕੀ ਲੇਟਰ ਦੇ ਦੂਜਾ ਸਪੇਸਿੰਗ ਬਾਲਾ ਤੜਾ ਜਿਹਦੇ ਚੱਲਦੇ ਦੋਮਾ ਧੜੇ ਦੇ ਬਲੇ ਚੋਦਦੇ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਉੱਥੇ ਜਿੱਥੇ ਸਰਵਜੀਤ ਸਿੰਘ ਬਾਦਲ ਨੂੰ ਲੈ ਕੇ ਬੇਅਦਬੀ ਦੇ ਇਲਜ਼ਾਮ ਲਗਾ ਕੇ ਰਿਜਾਇਰ ਤੇ ਉੱਥੇ ਹੁਣ ਬੀਬੀ ਜਗੀਰਕੌਰ ਨੂੰ ਸਖਤ ਸ਼ਬਦਾਂ ਦੇ ਵਿੱਚ ਕਿਰੇ ਜਾ ਰਿਹਾ ਕਿ ਬੀਬੀ ਜਗੀਰਕੌਰ ਦੇ ਰੋਮਾਂ ਦੇ ਕਤਲ ਕੀਤਾ ਗਿਆ ਰੋਮ ਕਟਾਏ ਗਏ ਆਪਣੇ ਅਤੇ ਨਾਲ ਹੀ ਦੂਜੇ ਪਾਸੇ ਜਿਹੜਾ ਉਸ ਦੇ ਆਪਣੀ ਧੀ ਦੇ ਕਤਲ ਦੇ ਜਾਮਾ ਤਹਿਤ ਜਥੇਦਾਰ ਦੇ ਵੱਲੋਂ ਬੀਬੀ ਜੀ ਗਿੱਲ ਨੂੰ ਨੋਟਿਸ ਭੇਜਿਆ ਗਿਆ ਹਾਲਾ ਕਿ ਬੀਬੀ ਜੀ ਗਿੱਲ ਕੋ ਨੂੰ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਬਰੀ ਕੀਤਾ ਹੋਇਆ ਪਰ ਜਥੇਦਾਰ ਸਾਹਿਬ ਦੇ ਵੱਲੋਂ ਇਸ ਨੂੰ ਲੈ ਕੇ ਗੰਭੀਰ ਨੋਟਿਸ ਲੈ ਕੇ ਆਤੇ ਬੀਬੀ ਜੀ ਗਿੱਲ ਕੋ ਤੇ ਇੱਕ ਹਫ਼ਤੇ ਅੰਦਰ